ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ ਆ ਤੇ ਅੱਜ ਵਾਲੇ ਸੂਟਾਂ ਦੇ ਵਿੱਚ ਕੁਝ ਰਿਪੀਟ ਵਾਲੇ ਸੂਟ ਰਹਿਣਗੇ, ਕੁਝ ਨਿਊ ਡਿਜ਼ਾਈਨ ਰਹਿਣਗੇ, ਕੁਝ ਪਿਓਰ ਦੇ ਵਿੱਚ, ਕੁਝ ਪਿਓਰ ਸਿਲਕ ਦੇ ਵਿੱਚ, ਕੁਝ ਸੈਮੀ ਸਿਲਕ ਦੇ ਵਿੱਚ ਰਹਿਣਗੇ ਸੂਟ ਆਪਣੇ। ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ 7888350233। ਆਪਣੀ ਜਿਹੜੀ ਬੁਟੀਕ ਹੈ ਜਗਰਾਉਂ ਸ਼ਹਿਰ ਦੇ ਵਿੱਚ ਆ, ਰੈਕੋਟ ਵਾਲੀ ਰੋਡ ਦੇ ਵਿੱਚ ਆ। ਜਗਰਾਉਂ ਸ਼ਹਿਰ ਆਪਣਾ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ, ਇਹ ਮੋਗਾ ਤੇ ਲੁਧਿਆਣੇ ਦੇ ਸੈਂਟਰ 'ਚ ਆ ਜਾਂਦਾ ਜਗਰਾਉਂ ਸ਼ਹਿਰ। ਤੁਸੀਂ ਆਪਣਾ ਕੋਲੋਂ ਸਕਰੀਨਸ਼ਾਟ ਲੈ ਕੇ ਪਹਿਲਾਂ ਪ੍ਰਾਈਸ ਲੈ ਲਿਆ ਕਰੋ। ਜੇ ਆਪਾਂ ਫੋਨ ਨਹੀਂ ਚੱਕਦੇ ਤਾਂ ਪਲੀਜ਼ ਮੈਸੇਜ ਛੱਡ ਦਿਆ ਕਰੋ, ਜਦੋਂ ਟਾਈਮ ਹੋਊਗਾ ਆਪਾਂ ਤੁਹਾਨੂੰ ਰਿਪਲਾਈ ਜ਼ਰੂਰ ਦੇਵਾਂਗੇ, ਹੈ ਨਾ। ਪ੍ਰਾਈਸ ਲੈਣ ਲਈ ਤੁਸੀਂ ਸਿਰਫ ਸਕਰੀਨਸ਼ਾਟ ਲੈ ਕੇ ਆਪ ਨੂੰ WhatsApp ਤੇ ਭੇਜ ਦਿਆ ਕਰੋ, ਆਪਾਂ ਫਿਰ ਉਹਦੇ ਤੁਹਾਨੂੰ ਪ੍ਰਾਈਸ ਦੇ ਦਿਆ ਕਰਾਂਗੇ। ਜਦੋਂ ਤੁਸੀਂ ਆਰਡਰ ਕਨਫਰਮ ਕਰਨਾ ਹੁੰਦਾ ਫਿਰ ਮੈਨੂੰ ਕਾਲ ਲਾ ਲਿਆ ਕਰੋ, ਹੈ ਨਾ। ਤੇ ਚਲੋ ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਇਹ ਪਹਿਲੇ ਸੂਟ ਤੋਂ। ਇਹ ਸੈਮੀ ਕਰੇਪ ਦੇ ਵਿੱਚ ਸੂਟ ਬਣਿਆ ਹੈ, ਬਹੁਤ ਹੀ ਸੋਹਣਾ ਰਾਇਲ ਬਲੂ ਜਿਹਾ ਕਲਰ ਹੈ। ਨੈਕ ਦੇ ਉੱਪਰ ਵਰਕ ਰਹੇਗਾ, ਵਿੱਚ ਸਾਰੇ ਬੂਟੀ ਤੇ ਘੇਰੇ ਦੇ ਵਿੱਚ ਵਰਕ। ਇਹ ਸੂਟ ਆਪਣਾ ਰਿਪੀਟ ਵਾਲਾ ਰਹੇਗਾ। ਰਿਪੀਟ ਵਾਲਾ ਸੂਟ ਦਿਖਾਉਣ ਦਾ ਮਤਲਬ ਇਹੀ ਹੁੰਦਾ ਵੀ ਭੈਣਾਂ ਆਪਣੇ ਸੂਟਾਂ ਨੂੰ ਇੰਨਾ ਪਿਆਰ ਦੇ ਰਹੇ ਨੇ। ਕਈ ਸੂਟ ਆਪਣੇ ਅਲੱਗ-ਅਲੱਗ ਕਲਰਾਂ 'ਚ ਬਣਦੇ ਆ, ਵੀ ਤੁਸੀਂ ਉਹ ਵੀ ਦੇਖ ਸਕਦੇ ਹੋ ਵੀ ਕਿਹੜੇ ਕਲਰ ਦੇ ਵਿੱਚ ਇਹ ਜ਼ਿਆਦਾ ਸੂਟ ਸੋਹਣਾ ਲੱਗਦਾ, ਹਨਾ। ਤੇ ਇਹਦੀ ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਆ ਯੈਲੋ ਮਸਟਰਡ ਜਿਹੇ ਕਲਰ ਨਾਲ, ਲੈਮਨ ਯੈਲੋ ਕਲਰ ਨਾਲ ਕੀਤੀ ਹੋਈ ਆ। ਬਹੁਤ ਹੀ ਸੋਹਣਾ ਸੂਟ ਆ, ਸੈਮੀ ਕਰੇਪ ਦਾ ਸੂਟ ਰਹੇਗਾ, ਵਿੱਚ ਬਹੁਤ ਸੋਹਣਾ ਜਿਵੇਂ ਇਹਦੇ ਵਰਕ ਕੀਤਾ ਹੋਇਆ। ਤੇ ਇਹਦੇ ਨਾਲ ਦੇ ਹੈਗੇ ਦੋ ਸੂਟ, ਇੱਕ ਡਾਟਰ ਦਾ, ਇੱਕ ਮਦਰ ਦਾ, ਇੱਕ ਡਾਟਰ ਦਾ। ਬਹੁਤ ਹੀ ਸੋਹਣਾ ਦੇਖ ਸਕਦੇ, ਇਹਦੇ ਵੀ ਸੇਮ ਉਹੀ ਵਰਕ ਕੀਤਾ ਘੇਰੇ ਦੇ ਵਿੱਚ, ਨੈਕ ਦੇ ਵਿੱਚ ਤੇ ਵਿੱਚ ਬੂਟੀ ਤੇ ਸਲੀਵਸ ਦੇ ਉੱਪਰ ਵਰਕ। ਤੇ ਇਦਾਂ ਹੀ ਆਪਾਂ ਸੇਮ ਇਹਦੀ ਫਿਨਿਸ਼ਿੰਗ ਪੱਟੀ ਲਗਾ ਕੇ ਜਿਹੜੀ ਹੈਗੀ ਆ ਫਿਨਿਸ਼ਿੰਗ ਦਿੱਤੀ ਆ ਚਾਕਾਂ ਦੀ। ਬਹੁਤ ਹੀ ਸੋਹਣਾ ਕੰਮ ਆ, ਸਿੰਪਲ ਸੋਬਰ ਜਿਹਾ ਸੂਟ ਆ। ਤੁਸੀਂ ਇਹਨੂੰ ਜਿੱਦਾਂ ਮਰਜ਼ੀ ਆਪਣੇ ਘਰ ਦੇ ਫੰਕਸ਼ਨ ਦੇ ਵਿੱਚ ਵੇਅਰ ਕਰ ਸਕਦੇ ਹੋ। ਇਹ ਰਹੇਗਾ ਡਾਟਰ ਦਾ, ਛੋਟੀ ਦਾ ਸੂਟ। ਇਹਦੇ ਆਪਾਂ ਜਿਵੇਂ ਘੇਰੇ ਦੇ ਵਿੱਚ ਵਰਕ ਕੀਤਾ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਆ ਤੇ ਸਲੀਵਸ ਦੇ ਉੱਪਰ ਵਰਕ ਕੀਤਾ। ਸਿਰਫ ਗਲੇ ਤੇ ਨਹੀਂ ਆਪਾਂ ਵਰਕ ਕੀਤਾ, ਬਾਕੀ ਸਾਰਾ ਸੇਮ ਕੀਤਾ, ਕਿਉਂਕਿ ਬੱਚਿਆਂ ਦੇ ਨਾ ਕਈ ਵਾਰ ਈਚਿੰਗ ਹੋਣ ਲੱਗ ਜਾਂਦੀ ਹੈ ਜੇ ਆਪਾਂ ਨੈਕ ਦੇ ਉੱਪਰ ਵਰਕ ਕਰ ਦਿੰਦੇ ਆ। ਬਾਕੀ ਸਟੱਫ ਬਹੁਤ ਵਧੀਆ ਹੈ, ਸੈਮੀ ਕਰੇਪ ਦੇ ਵਿੱਚ ਬੱਚਿਆਂ ਦੇ ਪਾਉਣ ਲਈ ਵੀ ਬਹੁਤ ਵਧੀਆ। ਇਹਨਾਂ ਦੇ ਨਾਲ ਜਿਵੇਂ ਆਪਾਂ ਸਲਵਾਰਾਂ ਬਣਾਈਆਂ ਨੇ, ਜਿਹੜਾ ਦੁਪੱਟਾ ਰਹੇਗਾ ਉਹ ਵੀ ਆਪਾਂ ਲੇਸ ਲਾ ਕੇ ਰੈਡੀ ਕੀਤਾ, ਉਹਦੇ ਵੀ ਆਪਾਂ ਫਿਨਿਸ਼ਿੰਗ ਪੱਟੀ ਉਹ ਦਿੱਤੀ ਹੋਈ ਆ। ਜਿੱਦਾਂ ਆਪਾਂ ਸ਼ਰਟ ਦੇ ਵਿੱਚ ਆਪਾਂ ਫਿਨਿਸ਼ਿੰਗ ਕੀਤੀ ਆ, ਉਦਾਂ ਹੀ ਆਪਾਂ ਇਹਦੇ ਵਿੱਚ ਫਿਨਿਸ਼ਿੰਗ ਕੀਤੀ ਹੋਈ ਆ। ਚਨੌਨ ਦਾ ਦੁਪੱਟਾ ਰਹੂਗਾ, ਸੇਮ ਆਪਾਂ ਪਾਈਪਿੰਗ ਲਾ ਕੇ ਉਹਨੂੰ ਰੈਡੀ ਕੀਤਾ ਹੋਇਆ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਰਹੂਗਾ ਬੋਟਲ ਗ੍ਰੀਨ ਕਲਰ ਦੇ ਵਿੱਚ, ਉਹ ਰਹੇਗਾ ਪਿਓਰ ਕਰੇਪ ਦੇ ਵਿੱਚ ਸੂਟ। ਬਹੁਤ ਹੀ ਸੋਹਣਾ ਉਹ ਵੀ ਸੂਟ ਬਣਿਆ ਹੋਇਆ, ਪਿਓਰ ਕਰੇਪ ਦੇ ਵਿੱਚ ਰਹੇਗਾ, ਬਹੁਤ ਹੀ ਹੈਵੀ ਲੁੱਕ ਦੇ ਵਿੱਚ ਜਿਵੇਂ ਉਹਦਾ ਘੇਰਾ ਰੈਡੀ ਕੀਤਾ ਹੋਇਆ ਦੇਖ ਸਕਦੇ ਹੋ। ਬਹੁਤ ਹੀ ਹੈਵੀ ਲੁੱਕ ਦੇ ਵਿੱਚ ਘੇਰਾ, ਬਹੁਤ ਹੀ ਪਿਆਰਾ ਜਿਹਾ ਜਿਵੇਂ ਬਾਰਡਰ ਆ, ਪੂਰਾ ਹੈਵੀ ਜਿਵੇਂ ਰਹੂਗਾ ਇਹ ਸੂਟ। ਇਹ ਬਣਿਆ ਹੋਇਆ ਕਲੀਆਂ ਵਾਲੇ ਸ਼ਰਾਰੇ ਦੇ ਨਾਲ, ਪਿਓਰ ਕਰੇਪ ਦੇ ਵਿੱਚ। ਨੈਕ ਲਾਈਨ ਜਿਹੜੀ ਹੈਗੀ ਆ ਕੁੜਤਾ ਪੱਟੀ ਦਿੱਤੀ ਹੋਈ ਆ, ਉਹਦੇ ਵਿੱਚ ਆਪਾਂ ਵਰਕ ਕੀਤਾ ਹੋਇਆ। ਹਜੇ ਲਟਕਣ ਲਾਉਣੇ ਬਾਕੀ ਆ ਇਹਦੇ। ਤੇ ਸਲੀਵਸ ਦੇ ਉੱਪਰ ਵਰਕ ਤੇ ਸਲੀਵਸ ਦੀ ਮੂਹਰੀ ਤੇ ਆਪਾਂ ਬਾਰਡਰ ਦਿੱਤੀ ਹੋਈ ਆ। ਚਾਕਾਂ ਦੀ ਫਿਨਿਸ਼ਿੰਗ ਇਹਦੀ ਵੀ ਆਪਾਂ ਉਹਦੇ ਨਾਲ ਦਿੱਤੀ ਆ, ਟਿਸ਼ੂ ਦੇ ਨਾਲ। ਦੇਖ ਸਕਦੇ ਹੋ ਬਹੁਤ ਹੀ ਸੋਹਣਾ ਕਲਰ ਆ, ਬੋਟਲ ਗ੍ਰੀਨ, ਬੋਟਲ ਗ੍ਰੀਨ। ਇਹ ਕਲਰ ਨਾ ਹੁਣ ਦੁਬਾਰਾ ਬਹੁਤ ਟ੍ਰੈਂਡ ਦੇ ਵਿੱਚ ਨੇ, ਮੂੰਗੀਆ ਗ੍ਰੀਨ ਬੜੇ ਹੀ ਜਿਵੇਂ ਦੁਬਾਰਾ ਦੁਬਾਰਾ ਰਿਪੀਟ ਦੇ ਵਿੱਚ ਇਹ ਕਲਰ ਆਪਣੇ ਕੋਲੇ ਆ ਰਹੇ ਨੇ ਹੁਣ।
ਵਰਕ ਵੀ ਆਪਣਾ ਸਾਰਾ ਮੈਂ ਕਹਿੰਦੀ ਹਾਂ ਟੋਟਲੀ ਜਿਹੜਾ ਹੈਗਾ ਆਪਾਂ ਹੁਣ ਤੱਕ ਸੂਟ ਰੈਡੀ ਕੀਤੇ ਆ, ਵੀ ਕੋਈ ਸੂਟ ਇਦਾਂ ਦਾ ਨਹੀਂ ਹੋਊਗਾ ਜਿਹੜਾ ਆਪਣਾ ਰਿਪੀਟ ਦੇ ਵਿੱਚ ਨਹੀਂ ਬਣਿਆ। ਆਪਾਂ ਰਿਪੀਟ ਦੇ ਵਿੱਚ ਤਾਂ ਦਿਖਾਉਂਦੇ ਆ ਕਿ ਤੁਹਾਨੂੰ ਪਤਾ ਲੱਗ ਜੂ ਕਿਹੜੇ ਕਲਰ ਤੇ ਕਿਹੜਾ ਸੂਟ ਜ਼ਿਆਦਾ ਸੋਹਣਾ ਲੱਗਦਾ। ਇਹ ਵੀ ਆਪਾਂ ਬਣਾਇਆ ਨਾਲ ਕਲੀਆਂ ਵਾਲਾ ਸ਼ਰਾਰਾ, ਸਿੰਪਲ ਸ਼ਰਾਰਾ ਰਹੇਗਾ। ਚੰਪਾ ਲੇਸ ਲਾ ਕੇ ਆਪਾਂ ਸਿਰਫ ਉਹਦੀ ਫਿਨਿਸ਼ਿੰਗ ਕੀਤੀ ਤੇ ਨਾਲ ਟਿਸ਼ੂ ਐਡ ਕੀਤਾ ਹੋਇਆ ਵਾ। ਕਲੀਆਂ ਵਾਲਾ ਸ਼ਰਾਰਾ ਰਹੂਗਾ, ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਇਹ ਭੈਣ ਨੇ ਆਪਾਂ ਨੂੰ ਬਿਨਾਂ ਵਰਕ ਤੇ ਮੰਗਿਆ ਸੀਗਾ ਤੇ ਬਹੁਤ ਹੀ ਸੋਹਣਾ ਪਿਓਰ ਕਰੇਪ ਦੇ ਵਿੱਚ ਸੂਟ ਆ ਇਹ। ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਡਾਰਕ ਤੇ ਬਣਵਾ ਸਕਦੇ ਹੋ, ਜੇ ਲਾਈਟ ਤੇ ਕਰਵਾਉਂਦੇ ਹੋ ਤਾਂ ਵਿੱਚ ਥੋੜਾ ਜਿਹਾ ਥ੍ਰੈਡ ਯੂਜ਼ ਕਰਵਾ ਲਿਆ ਕਰੋ, ਹਨਾ। ਚਨੌਨ ਦਾ ਦੁਪੱਟਾ ਰਹੇਗਾ ਤੇ ਦੁਪੱਟੇ ਦੇ ਆਪਾਂ ਲੇਸ ਲਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਚਨੌਨ ਦਾ ਦੁਪੱਟਾ, ਲੇਸ ਲਾ ਕੇ ਉਹਦੀ ਫਿਨਿਸ਼ਿੰਗ ਕੀਤੀ ਆ। ਭੈਣ ਨੇ ਸਾਰੇ ਦੁਪੱਟੇ ਜਿਹੜੇ ਹੈਗੇ ਆ ਚਨੌਨ ਦੇ ਬਣਵਾਏ ਨੇ ਤੇ ਲੇਸਾਂ ਨਾਲ ਫਿਨਿਸ਼ਿੰਗ ਕਰਵਾਈ ਹੋਈ ਆ। ਨੈਕਸਟ ਸੂਟ ਜਿਹੜਾ ਹੈਗਾ ਜੀ, ਉਹ ਹੈਗਾ ਪਿਓਰ ਸਿਲਕ ਦੇ ਵਿੱਚ। ਉਹ ਵੀ ਡਿਜ਼ਾਈਨ ਆਪਣਾ ਰਿਪੀਟ ਵਾਲਾ ਰਹੂਗਾ, ਪਰ ਨਿਊ ਕਲਰ ਦੇ ਵਿੱਚ। ਤੁਸੀਂ ਇਹਦੇ ਵਿੱਚ ਦੇਖੇ ਹੋਣਗੇ ਆਪਣੇ ਇੱਕ ਮਸਟਰਡ ਕਲਰ 'ਚ ਬਣਿਆ, ਨੇਵੀ ਬਲੂ 'ਚ ਬਣਿਆ, ਯੈਲੋ 'ਚ ਬਣਿਆ ਤੇ ਰੈੱਡ ਕਲਰ 'ਚ ਵੀ ਬਣਿਆ, ਮਜੰਟਾ 'ਚ ਵੀ ਬਣਿਆ, ਕਈ ਕਲਰ 'ਚ ਇਹ ਸੂਟ ਬਣ ਚੁੱਕਿਆ। ਇਹ ਪਿਓਰ ਗੈਵਾਡੀਨ ਸਿਲਕ ਜਿਹਦੀ ਆਪਾਂ ਕਹਿੰਦੇ ਹੁੰਦੇ ਆ। ਘੇਰੇ ਦਾ ਕੰਮ ਰਹੇਗਾ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਵਰਕ ਘੇਰੇ ਦੇ ਵਿੱਚ ਕਾਪਰ ਐਂਟੀਕ ਯੂਜ਼ ਕੀਤਾ, ਕਿਉਂਕਿ ਇੱਕ ਭੈਣ ਦੀ ਸੂਟ ਆ, ਫਿਰ ਆਪਾਂ ਥੋੜਾ ਜਿਹਾ ਡਿਫਰੈਂਟ ਵਰਕ ਕਰ ਦਿੰਦੇ ਆ। ਵਿੱਚ ਸਾਰੇ ਬੂਟੀ, ਪਿਸਤਾ ਗ੍ਰੀਨ ਕਲਰ ਰਹੇਗਾ। ਕਈ ਵਾਰ ਨਾ ਵੀਡੀਓ ਦੇ ਵਿੱਚ ਕਲਰਾਂ ਦਾ ਵੀ ਫਰਕ ਪੈ ਜਾਂਦਾ ਵਾ, ਜਿਹੜੇ ਆਪਾਂ ਵਿੱਚ ਕਲਰ ਸੂਟਾਂ ਦੇ ਦਿਖਾਉਂਦੇ ਆ ਨਾ, ਥੋੜਾ ਬਹੁਤ ਕਲਰ ਦਾ ਫਰਕ ਪੈ ਜਾਂਦਾ। ਜਦੋਂ ਕਿ ਆਪਣੀ ਸਿਰਫ ਇੱਕ ਸਿੰਗਲ ਲਾਈਟ ਹੀ ਲਾਈ ਹੁੰਦੀ ਆ, ਫਿਰ ਵੀ ਕਲਰਾਂ ਦਾ ਫਰਕ ਪੈ ਜਾਂਦਾ ਉਹਦੇ ਵਿੱਚ। ਕੋਈ ਆਪਣਾ ਫਿਲਟਰ ਨਹੀਂ ਲਾਇਆ ਹੁੰਦਾ। ਗਲੇ ਦੇ ਉੱਪਰ ਕੁੜਤਾ ਪੱਟੀ, ਉਹਦੇ ਵਿੱਚ ਵਰਕ ਤੇ ਸਲੀਵਸ ਦੇ ਉੱਪਰ ਵਰਕ। ਸੇਮ ਆਪਾਂ ਜਿਹੜਾ ਘੇਰੇ ਤੇ ਵਰਕ ਕੀਤਾ ਨਾ, ਉਹੀ ਆਪਾਂ ਇਹਦੀ ਸਲੀਵਸ ਦੇ ਉੱਪਰ ਕੀਤਾ ਹੋਇਆ। ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਵੇਂ ਕਾਪਰ ਜਿਹਾ ਕਲਰ ਆਪਾਂ ਇਹਦੇ ਵਿੱਚ ਯੂਜ਼ ਕੀਤਾ ਹੋਇਆ ਵਾ। ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਗੈਵਰਡਿਨ ਸਿਲਕ ਰਹੂਗੀ। ਇਹਦੇ ਨਾਲ ਭੈਣ ਨੇ ਇੱਕ ਆਪਣੇ ਕੋਲ ਸਲਵਾਰ ਬਣਵਾਈ ਆ ਤੇ ਇੱਕ ਪੈਂਟ। ਉਹ ਕਹਿੰਦੇ ਸੀ ਵੀ ਜਿਹੜਾ ਵੀ ਮੈਨੂੰ ਲੱਗੂਗਾ ਕੰਫਰਟ, ਮੈਂ ਉਹਦੇ ਨਾਲ ਇਹ ਵੀਅਰ ਕਰ ਲੂੰਗੀ। ਇੱਕ ਸਲਵਾਰ ਤੇ ਇੱਕ ਪੈਂਟ ਬਣਾਈ ਆ। ਜਿਹੜਾ ਰਹੇਗਾ ਦੁਪੱਟਾ, ਬਣੀ ਸਲਵਾਰ, ਜਿਹੜਾ ਦੁਪੱਟਾ ਰਹੇਗਾ ਬਹੁਤ ਹੀ ਹੈਵੀ ਲੁੱਕ ਦੇ ਵਿੱਚ, ਫੋਰ ਸਾਈਡ ਬਾਰਡਰ। ਇਹ ਦੁਪੱਟੇ ਆਪਣੇ ਕੋਲ ਇਦਾਂ ਹੀ ਬਣ ਕੇ ਗਏ ਨੇ, ਜਿੰਨੇ ਸੂਟਾਂ ਦੇ ਨਾਲ ਭੈਣਾਂ ਨੇ ਰੈਡੀ ਕਰਵਾਏ ਨਾ, ਸਾਰੇ ਇਹ ਇਦਾਂ ਹੀ ਆਪਾਂ ਸੇਮ ਹੀ ਬਣਾਏ ਨੇ ਦੁਪੱਟੇ। ਫੋਰ ਸਾਈਡ ਬਾਰਡਰ ਦੇਖ ਸਕਦੇ ਹੋ, ਲੇਸ ਲਾ ਕੇ ਆਪਾਂ ਫਿਨਿਸ਼ਿੰਗ ਤੇ ਨਾਲ ਟਿਸ਼ੂ ਐਡ ਕੀਤਾ ਹੋਇਆ। ਲੇਸ ਲਾ ਕੇ ਫਿਨਿਸ਼ਿੰਗ ਤੇ ਨਾਲ ਆਪਾਂ ਟਿਸ਼ੂ ਐਡ ਕੀਤਾ ਹੋਇਆ। ਵਿੱਚ ਸਾਰੇ ਬੂਟੀ ਰਹੂਗੀ ਦੁਪੱਟੇ। ਇਹ ਵੀ ਪਿਓਰ ਚਨੌਨ ਦੇ ਵਿੱਚ ਆ ਜਿਹੜਾ ਸੂਟ ਨਾ, ਦੁਪੱਟਾ ਸੌਰੀ, ਇਹ ਵੀ ਪਿਓਰ ਚਨੌਨ ਦੇ ਵਿੱਚ ਆ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਵਰਕ ਆ ਤੇ four side border copper antique colour ਦੇ ਵਿੱਚ, ਵਿੱਚ ਸਾਰੇ ਬੂਟੀ ਦਿੱਤੀ ਹੋਈ ਹੈ। ਚਨੌਨ ਦਾ ਦੁਪੱਟਾ, ਗੈਵਾਡੀਨ ਸਿਲਕ ਦੇ ਵਿੱਚ ਸੂਟ ਆ ਇਹ। ਤੁਸੀਂ ਇਹਨੂੰ ਸੈਮੀ ਦੇ ਵਿੱਚ ਬਣਵਾ ਸਕਦੇ ਹੋ। ਇਹ ਆਪਣਾ ਪਿਓਰ ਦੇ ਵਿੱਚ ਬਣਵਾਇਆ ਹੋਇਆ ਵਾ, ਤੁਸੀਂ ਸੈਮੀ 'ਚ ਬਣਵਾ ਸਕਦੇ ਹੋ। ਸੈਮੀ ਦੇ ਵਿੱਚ 3500 4000 ਦਾ ਸਟੱਫ ਕਰਕੇ ਫਰਕ ਪੈ ਜਾਂਦਾ। ਬਾਕੀ ਵਰਕ ਦਾ ਕੋਈ ਨਹੀਂ ਆਪਾਂ ਰੇਟ ਚੇਂਜ ਕਰਦੇ, ਸਟੱਫ ਦਾ ਜ਼ਰੂਰ ਫਰਕ ਪੈ ਜਾਊਗਾ। ਤੇ ਇਹ ਭੈਣ ਨੇ ਆਪਣੇ ਕੋਲ ਆਰਡਰ ਤੇ ਰੈਡੀ ਕਰਵਾਇਆ, ਆਪਣੇ ਉਹਨਾਂ ਸੂਟਾਂ ਨੂੰ ਦੇਖ ਕੇ ਆਰਡਰ ਦਿੱਤਾ ਭੈਣ ਨੇ। ਤੁਸੀਂ ਇੱਦਾਂ ਸਕਰੀਨਸ਼ਾਟ ਲੈ ਲਿਆ ਕਰੋ ਤੇ ਪ੍ਰਾਈਸ ਵਗੈਰਾ ਲੈ ਕੇ ਫਿਰ ਆਪਾਂ ਨੂੰ ਆਰਡਰ ਕਨਫਰਮ ਕਰ ਦਿਆ ਕਰੋ, ਹੈ ਨਾ। ਆਰਡਰ ਲੈਣ ਲਈ ਆਪਾਂ ਪਹਿਲਾਂ ਹਾਫ ਪੇਮੈਂਟ ਲੈਂਦੇ ਆ। ਭੈਣਾਂ ਕਈ ਪੁੱਛਦੀਆਂ ਹੁੰਦੀਆਂ ਨੇ ਵੀ ਤੁਸੀਂ ਆਰਡਰ ਦੀ ਕੀ ਹੈਗੀ ਆ ਤੁਹਾਡੀ ਪ੍ਰੋਸੈਸ। ਆਪਾਂ ਪਹਿਲਾਂ ਹਾਫ ਪੇਮੈਂਟ ਲੈਂਦੇ ਆ। ਤੁਸੀਂ ਜੇ ਬਾਕੀ ਤੁਸੀਂ ਵਿੱਚ ਸੂਟ ਨਾ ਐਡ ਕਰਵਾਇਆ ਕਰੋ, ਫਿਰ ਆਪਣਾ ਥੋੜ੍ਹਾ ਜਿਹਾ ਡਿਲੇ ਹੋ ਜਾਂਦਾ ਕੰਮ। ਜੇ ਤੁਸੀਂ ਇੱਕ ਵਾਰ ਜਿਹੜਾ ਆਰਡਰ ਕਨਫਰਮ ਹੋ ਗਿਆ ਨਾ, ਉਹਨੂੰ ਫਾਈਨਲ ਹੋ ਗਿਆ, ਉਹ ਤੋਂ ਬਾਅਦ ਜੇ ਤੁਸੀਂ ਵਿੱਚ ਸੂਟ ਐਡ ਕਰਵਾਓਗੇ, ਫਿਰ ਤੁਹਾਨੂੰ ਵੀ ਪਤਾ ਹੀ ਹੈ ਥੋੜ੍ਹਾ ਜਿਹਾ ਸੂਟ ਜਦੋਂ ਆਪਾਂ ਨਵੇਂ ਵਿੱਚ ਐਡ ਕਰਦੇ ਹਾਂ, ਉਹਦੇ ਨਾਲ ਫਰਕ ਪਊਗਾ ਹੀ ਪਊਗਾ, ਟਾਈਮ ਲੱਗੂਗਾ ਹੀ ਲੱਗੂਗਾ, ਹਨਾ। ਤੇ ਇਹ ਰਹਿ ਗਿਆ ਜੀ ਆਪਣਾ ਫੇਰ ਮੋਰਾਂ ਵਾਲਾ ਸੂਟ। ਇਸ ਕਲਰ ਦੇ ਵਿੱਚ ਤਾਂ ਪਤਾ ਹੀ ਨਹੀਂ ਕਿੰਨੇ ਸੂਟ ਬਣਾਤੇ ਆ। ਬਸ ਜੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਲਾਸਟ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਵੀ ਕੀ ਚੇਂਜ ਹੁੰਦੇ ਆ। ਇਹਦੇ ਵਿੱਚ ਵੀ ਸੰਘਣੀ ਬੂਟੀ ਆ, ਮੋਰ ਪੂਰੇ ਹੈਵੀ ਰਹਿਣਗੇ। ਮੋਰ ਆਪਣੇ ਉਦਾਂ ਹੀ ਬਣਦੇ ਆ, ਬਸ ਬੂਟੀ ਬਿਰਲੀ ਹੁੰਦੀ ਆ ਜਾਂ ਚਾਕਾਂ ਦਾ ਕੰਮ ਨਹੀਂ ਹੁੰਦਾ ਸੂਟਾਂ ਦੇ ਵਿੱਚ, ਤੇ ਥੋੜਾ ਬਹੁਤ ਨੈਕ ਦਾ ਫਰਕ ਹੁੰਦਾ। ਇਹਦੇ ਵਿੱਚ ਆਪਾਂ ਨੈਕ ਸਿੰਪਲ ਰੱਖਿਆ ਹੋਇਆ, ਕਈ ਸੂਟਾਂ ਦੇ ਵਿੱਚ ਆਪਣੇ ਨੈਕ ਬਹੁਤ ਵੱਡਾ ਬਣਿਆ ਹੋਇਆ ਵਾ। ਤੇ ਸ਼ੋਲਡਰ ਤੇ ਸੇਮ ਵਰਕ ਤੇ ਸਲੀਵਸ ਤੇ ਸੇਮ ਵਰਕ ਦੇਖ ਸਕਦੇ, ਸ਼ੋਲਡਰ ਤੇ ਮੂਹਰੇ ਮੂਹਰੀ ਦੇ ਉੱਪਰ ਸੇਮ ਵਰਕ ਜਿੱਦਾਂ ਆਪਾਂ ਕਰਦੇ ਹੀ ਆ, ਹਨਾ। ਕਈ ਭੈਣਾਂ ਇਹਨੂੰ ਵੀ ਸਕਿਪ ਕਰਾਉਂਦੀਆਂ ਨੇ, ਨੈਕ ਸਕਿਪ ਕਰਾਉਂਦੀਆਂ ਨੇ ਜਾਂ ਚਾਕ। ਤੁਹਾਡੇ ਬਜਟ ਦੇ ਹਿਸਾਬ ਨਾਲ ਆਪਾਂ ਇਸ ਡਿਜ਼ਾਈਨ ਨੂੰ ਰੈਡੀ ਕਰ ਸਕਦੇ ਹਾਂ, ਹਨਾ। ਜਿਵੇਂ ਇਹ ਭੈਣ ਨੇ ਹੁਣ ਆਪਣੇ ਕੋਲ ਇਹਦੇ ਨਾਲ ਸਲਵਾਰ ਵੀ ਬਣਵਾਈ ਆ ਤੇ ਸ਼ਰਾਰਾ ਵੀ ਬਣਵਾਇਆ ਵਾ। ਹੈਵੀ ਦੁਪੱਟਾ, ਕਈਆਂ ਦੇ ਵਿੱਚ ਦੁਪੱਟੇ 'ਚ ਓਨਲੀ ਆਪਾਂ ਬੂਟੀ ਪਾਈ ਆ, ਕਿਸੇ ਦੇ ਵਿੱਚ ਜਾਲ ਪਿਆ ਵਾ, ਸਭ ਤਰ੍ਹਾਂ ਦਾ ਜਿਵੇਂ ਇਹ ਬਣ ਚੁੱਕਿਆ ਆਪਣੇ ਕੋਲੇ। ਤੇ ਤੁਸੀਂ ਨਾ ਜਿਹੜਾ ਵੀ ਡਿਜ਼ਾਈਨ ਬਣਾਉਣਾ ਹੁੰਦਾ, ਉਹਦੀ ਪੂਰੇ ਦੀ ਫੋਟੋ ਲੈ ਕੇ ਮੈਨੂੰ ਭੇਜ ਦਿਆ ਕਰੋ, ਕਿਉਂਕਿ ਫਿਰ ਕਈ ਵਾਰ ਸਾਨੂੰ ਵੀ ਕਨਫਿਊਜ਼ਨ ਹੋ ਜਾਂਦੀ ਆ ਵੀ ਇਹ ਕਿਹੜਾ ਡਿਜ਼ਾਈਨ ਆ, ਕਿਉਂਕਿ ਬਿਰਲਾ ਡਿਜ਼ਾਈਨ ਵੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਚਾਕਾਂ ਵਾਲਾ ਕੰਮ ਵੀ ਆ, ਸਭ ਤਰ੍ਹਾਂ ਨਾਲ ਹੀ ਆ, ਹਨਾ। ਫਿਰ ਉਹ ਚੀਜ਼ ਦਾ ਸਾਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਇਹ ਕਿਹੜੇ ਡਿਜ਼ਾਈਨ ਦੀ ਤੁਸੀਂ ਪਿਕਚਰ ਭੇਜੀ ਆ। ਇਹਦੇ ਨਾਲ ਇੱਕ ਸ਼ਰਾਰਾ ਵੀ ਬਣਾਇਆ ਭੈਣ ਨੇ। ਜਿਵੇਂ ਸ਼ਰਾਰਾ ਜ਼ਿਆਦਾ ਫਲੇਅਰ ਨਹੀਂ ਪਾਉਂਦੀ, ਉਹਨਾਂ ਨੂੰ ਆਪਾਂ ਨੂੰ ਜਿਵੇਂ ਇਹਦਾ ਫਲੇਅਰ ਦਾ ਮਿਣਤੀ ਕਰਕੇ ਭੇਜੀ ਸੀ ਵੀ ਇੰਨਾ ਇੰਚ ਦਾ ਆਪਾਂ ਨੂੰ ਚਾਹੀਦਾ ਵਾ, ਉਸ ਦੇ ਹਿਸਾਬ ਨਾਲ ਵੀ ਆਪਾਂ ਹਲਕਾ ਜਿਹਾ ਸ਼ਰਾਰਾ ਰੱਖਿਆ, ਨਾਲ ਇੱਕ ਸਲਵਾਰ ਬਣੀ ਆ, ਨਾਲ ਆਪਾਂ ਸਲਵਾਰ ਬਣਾਈ ਹੋਈ ਆ ਤੇ ਚਨੌਨ ਦਾ ਦੁਪੱਟਾ ਰਹੇਗਾ। ਬਹੁਤ ਹੀ ਸੋਹਣਾ ਬਾਰਡਰ ਜਿਹੜਾ ਆਪਾਂ ਇਹਦੇ ਘੇਰੇ ਦੇ ਵਿੱਚ ਦਿੱਤਾ ਹੋਇਆ, ਉਹੀ ਬਾਰਡਰ ਆਪਾਂ ਦੇ ਕੇ ਵਿੱਚ ਸਾਰੇ ਛਿੱਪੀ ਦੀ ਬੂਟੀ ਲਗਾਈ ਹੋਈ ਆ। ਹੈਵੀ ਲੁੱਕ ਦੇਣ ਲਈ ਆਪਾਂ ਵਿੱਚ ਬੂਟੀ ਜ਼ਰੂਰ ਪਾ ਦਿੰਦੇ ਹੁੰਦੇ ਆ। ਉਹਦੇ ਨਾਲ ਥੋੜਾ ਜਿਹਾ ਦੁਪੱਟਾ ਨਾ ਹੈਵੀ ਹੋ ਜਾਂਦਾ ਵਾ, ਜੇ ਵਿੱਚੋਂ ਬਿਰਲਾ ਨਾ ਹੋਵੇ ਕੁਛ ਤੇ ਦੁਪੱਟਾ ਵਿੱਚੋਂ ਖਾਲੀ ਲੱਗਦਾ ਵਾ। ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਆਪਾਂ ਜਿਹੜੀ ਲੇਸ ਤੇ ਟਿਸ਼ੂ ਲਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਕਈ ਭੈਣਾਂ ਜਿਵੇਂ ਫਿਨਿਸ਼ਿੰਗ ਨੂੰ ਵੀ ਕਹਿੰਦੀਆਂ ਦੁਪੱਟਾ ਹਾਰਡ ਹੋ ਜਾਂਦਾ, ਆਪਾਂ ਭੈਣੋ ਉਹਦੇ ਵਿੱਚ ਨਾ ਪੇਸਟਿੰਗ ਨਹੀਂ ਲਾਉਂਦੇ, ਦੁਪੱਟੇ ਦੇ ਵਿੱਚ ਨਾ ਪੇਸਟਿੰਗ ਨਹੀਂ ਲਾਉਂਦੇ, ਆਪਾਂ ਵਿਦਆਊਟ ਪੇਸਟਿੰਗ ਹੀ ਦੁਪੱਟੇ ਰੱਖੀਦੇ ਆ। ਜੇ ਤੁਸੀਂ ਕਹੋ ਵੀ ਵਿੱਚ ਲਾਉਣੀ ਆ ਪੇਸਟਿੰਗ, ਫਿਰ ਆਪਾਂ ਜ਼ਰੂਰ ਲਗਾਵਾਂਗੇ, ਪਰ ਇਹ ਬਿਨਾਂ ਪੇਸਟਿੰਗ ਤੋਂ ਆਵੇ। ਜਿਹੜੀ ਪੇਪਰ ਪੇਸਟਿੰਗ ਹੁੰਦੀ ਆ, ਉਹਦੇ ਨਾਲ ਦੁਪੱਟਾ ਨਾ ਥੋੜਾ ਖੜਮਾ ਹੋ ਜਾਂਦਾ, ਆਪਾਂ ਉਹ ਨਹੀਂ ਲਾਉਂਦੇ ਹੈਗੇ। ਬਹੁਤ ਸੋਹਣਾ ਦੁਪੱਟਾ ਰੈਡੀ ਆ। ਇਸ ਕਲਰ ਦੇ ਵਿੱਚ ਵੀ ਬਹੁਤ ਹੀ ਜਿਵੇਂ ਬਣ ਚੁੱਕਿਆ ਆਪਣੇ ਕੋਲ ਸੂਟ, ਬਹੁਤ ਕਲਰ ਬਣੇ ਆ ਇਹ ਵੀ ਸੂਟ ਆਪਣੇ ਕੋਲ, ਤੇ ਇਹ ਕਲਰ ਜ਼ਿਆਦਾ ਆਪਣੇ ਕੋਲ ਬਣਦੇ ਆ ਵਾ, ਇਹਨੂੰ ਜ਼ਿਆਦਾ ਜਿਵੇਂ ਪਿਆਰ ਮਿਲ ਲਿਆ। ਪਿਸਤਾ ਗ੍ਰੀਨ, ਇਹ ਵਾਲਾ ਮੈਰੂਨ, ਚੈਰੀ, ਅਣਗਿਣਤ, ਮੈਨੂੰ ਵੀ ਨਹੀਂ ਧਿਆਨ 'ਚ ਵੀ ਕਿੰਨੇ ਕਲਰਾਂ ਦੇ ਵਿੱਚ ਆਪਣੇ ਕੋਲੇ ਸੂਟ ਬਣ ਗਏ ਨੇ, ਹਨਾ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ 'ਚ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਕਲਰ ਚਾਰਟ ਜ਼ਰੂਰ ਰੱਖਿਆ ਕਰੋ, ਉਹਦੇ ਤੋਂ ਆਪਾਂ ਨੂੰ ਸੇਮ ਕਲਰ ਮਿਲਣਗੇ, ਕਿਉਂਕਿ ਵੀਡੀਓ ਦੇ ਵਿੱਚ ਕਲਰ ਦਾ ਫਰਕ ਜ਼ਰੂਰ ਪੈਂਦਾ ਵਾ।
ਤਾਂ ਹੀ ਮੈਂ ਬਾਰ-ਬਾਰ ਦੱਸਦੀ ਰਹੀ ਹਾਂ, ਕਿਉਂਕਿ ਇੱਕ ਦੋ ਭੈਣਾਂ ਨੇ ਕਿਹਾ ਵੀ ਜਿਹੜਾ ਤੁਸੀਂ ਵੀਡੀਓ ਦਿਖਾਉਂਦੇ ਆ ਉਹਦੇ ਵਿੱਚ ਕਲਰ ਹੋਰ ਨੇ। ਅਸੀਂ ਕਲਰ ਉਹੀ ਬਣਾਉਂਦੇ ਆ ਜਿਹੜਾ ਮਤਲਬ ਅਸੀਂ ਬਣਾਇਆ ਹੁੰਦਾ ਵਾ, ਹਨਾ, ਪਰ ਵੀਡੀਓ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ। ਇਹ ਰਹੇਗਾ ਰੈੱਡ ਕਲਰ, ਬਹੁਤ ਹੀ ਸੋਹਣਾ ਸੂਟ ਆ, ਗਰਾਰਾ ਸੂਟ ਰਹੇਗਾ। ਇਹ ਵੀ ਆਪਾਂ ਇੱਕ ਪਹਿਲਾਂ ਬਣਾ ਚੁੱਕੇ ਆ, ਜਿਵੇਂ ਤੁਹਾਨੂੰ ਦੱਸ ਹੀ ਰਹੀ ਹਾਂ ਵੀ ਰਿਪੀਟ ਵਿੱਚ ਹੀ ਬਣ ਰਹੇ ਆ। ਇਹ ਸ਼ਾਰਟ ਸ਼ਰਟ ਦੇ ਨਾਲ ਗਰਾਰਾ ਦੇਖ ਸਕਦੇ ਹੋ, ਘੇਰੇ ਦਾ ਕੰਮ ਬਹੁਤ ਹੀ ਸੋਹਣਾ, ਘੇਰੇ ਦਾ ਕੰਮ, ਉੱਪਰ ਨੂੰ ਪੈਨਲ ਤੇ ਵਿੱਚ ਬੂਟੀ, ਵਿੱਚ ਸਾਰੇ ਬੂਟੀ ਪਾਈ ਹੋਈ ਆ ਸ਼ਰਟ ਦੇ ਵਿੱਚ, ਰੈੱਡ ਕਲਰ। ਮੈਨੂੰ ਨਹੀਂ ਪਤਾ ਵੀਡੀਓ 'ਚ ਕਿਵੇਂ ਕਲਰ ਦਿਖਦਾ, ਮੈਂ ਜਦੋਂ ਆਪ ਵੀਡੀਓ ਦੇਖਦੀ ਨਾ ਫਿਰ ਪਤਾ ਲੱਗਦਾ ਹੁੰਦਾ ਵੀ ਕਲਰ ਥੋੜਾ ਜਿਹਾ ਡਿਫਰੈਂਟ ਆਏ ਹੋਏ ਆ ਸੂਟਾਂ ਦੇ। ਘੇਰੇ ਦਾ ਬਾਰਡਰ ਵਿੱਚ ਜਿਹੜਾ ਆਪਾਂ ਬਾਂਹ 'ਤੇ ਕੀਤਾ ਬਾਰਡਰ ਵਿੱਚ ਸਾਰੇ ਬੂਟੀ, ਚਾਕਾਂ ਦੀ ਫਿਨਿਸ਼ਿੰਗ ਟਿਸ਼ੂ ਦੇ ਨਾਲ, ਤੇ ਜਿਵੇਂ ਹੈਗਾ ਗੁਲਾਬ ਸਿਲਕ ਦੇ ਵਿੱਚ ਬਣਿਆ ਹੋਇਆ ਸੂਟ। ਇਹ ਬਹੁਤ ਹੀ ਸੋਹਣਾ ਸਟੱਫ ਹੈ ਇਹ, ਜਿਵੇਂ ਥੋੜਾ ਜਿਹਾ ਲੁੱਕ ਵਾਈਜ਼ ਸਾਟਨ ਵਾਂਗੂ, ਸਾਟਨ ਥੋੜੀ ਜਿਹੀ ਹੈਵੀ ਹੁੰਦੀ ਸੀ, ਇਹ ਬਹੁਤ ਲਾਈਟ weight ਆ। ਇਹਦੇ ਨਾਲ ਬਣਾਇਆ ਆਪਾਂ ਗਰਾਰਾ, ਭੈਣ ਨੇ ਗਰਾਰੇ ਤੇ ਕੰਮ ਨਹੀਂ ਕੀਤਾ ਕਰਾਇਆ ਆਪਾਂ ਤੋਂ, ਤੇ ਆਪਾਂ ਇਹਦੇ ਵਿੱਚ ਲੇਸਾਂ ਲਾਤੀਆਂ, ਲੇਸਿਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਆ। ਉਹ ਭੈਣ ਇਹਦੇ ਨਾਲ ਮੰਗਦੀ ਸੀ ਬਨਾਰਸੀ ਗਰਾਰਾ, ਪਰ ਬਨਾਰਸੀ ਗਰਾਰਾ ਜਾਂ ਤਾਂ ਪਿਓਰ ਤੇ ਹੁੰਦਾ, ਸੈਮੀ ਦੇ ਵਿੱਚ ਇਹ ਰੈੱਡ ਕਲਰ ਡਾਈ ਨਹੀਂ ਹੁੰਦਾ, ਕਿਉਂਕਿ ਰੈੱਡ ਕਲਰ ਜਿਹੜਾ ਹੁੰਦਾ ਬ੍ਰਾਈਟ ਵਾਲਾ ਨਾ, ਉਹ ਸੈਮੀ ਦੇ ਵਿੱਚ ਡਾਈ ਨਹੀਂ ਹੁੰਦਾ। ਸੇਮ ਲੇਸਿਸ ਆਪਾਂ ਦੁਪੱਟੇ ਤੇ ਲਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦਾ ਦੁਪੱਟਾ ਇਹਦਾ ਨਾ, ਫਿਨਿਸ਼ਿੰਗ ਕੀਤਾ ਹੋਇਆ ਬਹੁਤ ਪਿਆਰਾ ਲੱਗ ਰਿਹਾ ਵਾ। ਜੇ ਤੁਸੀਂ ਇਹਦੇ ਵਿੱਚ ਮਾੜਾ ਮੋਟਾ ਵਰਕ ਹੋਰ ਕਰਵਾ ਲਵੋ ਹਨਾ, ਬਹੁਤ ਸੋਹਣਾ ਲੱਗੂਗਾ ਦੁਪੱਟਾ। ਬਾਕੀ ਆਪਾਂ ਤੁਹਾਡੇ ਜਿੱਦਾਂ ਤੁਸੀਂ ਕਹਿਣਾ ਨਾ, ਆਪਾਂ ਤਾਂ ਉਦਾਂ ਹੀ ਬਣਾ ਕੇ ਦੇਣੇ ਆ। ਭੈਣਾਂ ਨੇ ਜਿੱਦਾਂ ਆਪਾਂ ਨੂੰ ਕਹਿਣਾ ਵੀ ਆਪਾਂ ਨੂੰ ਹੈਵੀ ਚਾਹੀਦਾ ਵਾ ਜਾਂ ਥੋੜ੍ਹਾ ਜਿਹਾ ਘੱਟ weight 'ਚ ਚਾਹੀਦਾ, ਰੇਂਜ ਦੇ ਹੋਈ ਗਿਆ ਕੋਈ ਵੀ ਗੱਲਬਾਤ ਹੈ ਨਾ, ਵੀ ਉਹਦੇ ਵਿੱਚ ਥੋੜ੍ਹਾ ਜਿਹਾ ਰੇਂਜ ਦੇ ਵਿੱਚ ਆਪਾਂ ਨੂੰ ਲਿਮਿਟ ਦੇ ਵਿੱਚ ਚਾਹੀਦਾ, ਉਹਦੇ ਹਿਸਾਬ ਨਾਲ ਆਪਾਂ ਲੇਸਾਂ ਲਗਾ ਦੇਈਦੀਆਂ ਨੇ। ਜੇ ਤੁਸੀਂ ਕਹੋਗੇ ਵਧੀਆ ਆਪਾਂ ਨੂੰ ਹੈਵੀ ਸੂਟ ਚਾਹੀਦਾ ਵਾ, ਫਿਰ ਆਪਾਂ ਵਿੱਚ ਵਰਕ ਕਰਵਾ ਦਈਦੀ ਆ। ਪਿਓਰ ਚਨੌਨ ਦੇ ਵਿੱਚ ਦੁਪੱਟਾ, ਲੇਸਿਸ ਲਾ ਕੇ ਫਿਨਿਸ਼ਿੰਗ, ਗਰਾਰੇ ਦੇ ਵਿੱਚ ਸੇਮ ਲੇਸਿਸ ਤੇ ਸ਼ਰਟ ਦੇ ਵਿੱਚ ਵਰਕ ਕੀਤਾ ਹੋਇਆ। ਲੇਸਾਂ ਜਿਵੇਂ ਤੁਹਾਨੂੰ ਦਿਖਦੀਆਂ ਹੀ ਨੇ ਵੀ ਹਮੇਸ਼ਾ ਵਰਕ ਦੇ ਨਾਲ ਦੀ, ਜਿਵੇਂ ਹੁਣ ਦੇਖ ਸਕਦੇ ਹੋ ਪੈਨਲ ਪਿਆ ਹੋਇਆ, ਉਦਾਂ ਹੀ ਆਪਾਂ ਇਹਦੇ ਵਿੱਚ ਆਹ ਲੇਸ ਲਾਈ ਹੋਈ ਆ, ਪੈਨਲ ਵਾਂਗੂ ਬਿਲਕੁਲ ਸੇਮ ਤੁਹਾਨੂੰ ਲੈਸ ਲੱਗੂਗੀ, ਵੀ ਪਤਾ ਨਹੀਂ ਲੱਗਦਾ ਹੁੰਦਾ ਵੀ ਲੈਸ ਆ ਕਿ ਵਰਕ ਆ। ਉਹ ਵੀ ਆਪਾਂ ਐਨ ਵਧੀਆ ਬਣਾ ਕੇ ਦੇਈਦੇ ਆ ਦੁਪੱਟੇ ਵੀ, ਜੇ ਤੁਸੀਂ ਕਹਿ ਦੋ ਵੀ ਆਪਾਂ ਦੁਪੱਟੇ ਤੇ ਵਰਕ ਨਹੀਂ ਕਰਨਾ। ਨੈਕਸਟ ਸੂਟ ਜਿਹੜਾ ਹੈਗਾ ਜੀ, ਹਾਂਜੀ, ਨੈਕਸਟ ਸੂਟ ਆਪਣਾ ਬਹੁਤ ਹੀ ਸੋਹਣਾ, ਇਹ ਵੀ ਆਪਣਾ ਪੁਰਾਣਾ ਡਿਜ਼ਾਈਨ ਹੀ ਹੈ ਤੇ ਰਿਪੀਟ ਵਿੱਚ ਹੀ ਬਣਿਆ ਹੋਇਆ, ਸੇਮ ਕਲਰ ਸੇਮ ਦੇ ਉੱਪਰ ਹੀ ਇਹ ਬਣ ਰਿਹਾ। ਇਹ ਜਿੰਨੇ ਵਾਰ ਹੁਣ ਆਪਾਂ ਬਣਾਇਆ, ਇਹ ਸਾਰਾ ਸੇਮ ਕਲਰ ਦੇ ਉੱਪਰ ਹੀ ਬਣਿਆ। ਚਾਕ ਘੇਰੇ ਦਾ ਕੰਮ ਰਹੇਗਾ ਤੇ ਨੈਕ ਦੇ ਉੱਪਰ ਵਰਕ, ਨੈਕ ਦੇ ਉੱਪਰ ਵਰਕ ਕੀਤਾ ਹੋਇਆ ਆਪਣਾ ਪਾਨ ਸ਼ੇਪ ਦੇ ਵਿੱਚ, ਤੇ ਸਲੀਵਸ ਦੇ ਉੱਪਰ ਆਪਾਂ ਵਰਕ ਕਰਕੇ ਸ਼ੋਲਡਰ ਦੇ ਉੱਪਰ ਆਪਾਂ ਬੂਟਾ ਦਿੱਤਾ ਹੋਇਆ ਵਾ। ਜਿੱਦਾਂ ਫਰੰਟ ਤੇ ਵਰਕ ਹੋਇਆ, ਉਦਾਂ ਹੀ ਆਪਾਂ ਸੇਮ ਇਹਦੇ ਵਰਕ ਬੈਕ ਤੇ ਦਿੱਤਾ ਹੋਇਆ ਵਾ। ਬੈਕ ਤੇ ਵੀ ਸੇਮ ਵਰਕ ਚਾਕ ਘੇਰੇ ਤੇ। ਸਿੰਪਲ ਸੋਬਰ ਜਿਹਾ ਸੂਟ ਆ, ਤੁਸੀਂ ਜਿਵੇਂ ਮਰਜ਼ੀ ਇਹਨੂੰ ਗੁਰਦੁਆਰਾ ਸਾਹਿਬ ਵੀ ਪਾ ਸਕਦੇ ਹੋ, ਛੋਟੇ ਮੋਟੇ ਫੰਕਸ਼ਨ 'ਚ ਵੀ ਘਰੇ ਪਾ ਸਕਦੇ ਹੋ ਤੁਸੀਂ ਆਪਣੇ, ਜਿਵੇਂ ਆਪਣੇ ਘਰੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦਾ, ਆਪਾਂ ਉੱਥੇ ਵੀ ਇਹਨੂੰ ਪਾ ਸਕਦੇ ਆ, ਹਨਾ। ਬਹੁਤ ਹੀ ਸੋਹਣਾ ਸੂਟ ਆ ਇਹ।
ਸਲੀਵਸ ਦੇ ਉੱਪਰ ਆਪਾਂ ਦਿੱਤੇ ਹੋਏ ਸ਼ੋਲਡਰ ਦੇ ਉੱਪਰ ਬੂਟੇ ਤੇ ਇਹਦੀ ਸਲਵਾਰ ਦੇ ਪੌਂਚਿਆਂ ਤੇ ਵੀ ਆਪਾਂ ਸੇਮ ਵਰਕ ਕੀਤਾ ਹੋਇਆ। ਤੇ ਜਿਹੜਾ ਦੁਪੱਟਾ ਰਹੇਗਾ, ਉਹਦੇ ਆਪਾਂ ਬਹੁਤ ਹੀ ਸੋਹਣੀ ਚੰਪਾ ਲੇਸ ਨਾਲ ਲਾ ਕੇ, ਫਿਨਿਸ਼ਿੰਗ ਪੱਟੀ ਲਗਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ। ਪਿਓਰ ਚਨੌਨ ਦਾ ਦੁਪੱਟਾ ਤੇ ਬਹੁਤ ਹੀ ਸੋਹਣਾ ਕਲਰ ਆ, ਪਿਸਤਾ ਗ੍ਰੀਨ ਜਿਹਾ ਕਲਰ ਹੈ ਇਹਦਾ ਤੇ ਬਹੁਤ ਹੀ ਸੋਹਣੀ ਇਹਦੀ ਫਿਨਿਸ਼ਿੰਗ ਹੋਈ ਆ। ਪਿਓਰ ਚਨੌਨ ਦੇ ਵਿੱਚ ਇਹ ਸੂਟ ਰੈਡੀ ਹੋਇਆ ਹੋਇਆ ਵਾ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਨਾਲ ਦੀ ਨਾਲ ਸ਼ੇਅਰ ਜਰੂਰ ਕਰ ਦਿਆ ਕਰੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।